ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, ਤੁਸੀਂ Dastak ਸੁਣ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਆਪਾਂ ਗੱਲ ਕਰਨੀ ਹੈਗੀ ਹੈ ਕਿ ਜਦੋਂ ਕੋਈ ਸਾਨੂੰ ਇਗਨੋਰ ਕਰੇ, ਤੁਹਾਨੂੰ ਇਗਨੋਰ ਕਰੇ, ਤਾਂ ਉਹ ਕਿਹੋ ਜਿਹੀ ਮਾਨਸਿਕ ਸਥਿਤੀ ਹੁੰਦੀ ਹੈ, ਕਿੱਦਾਂ ਦੇ ਅਸੀਂ ਉਹਦੇ ਅਸਰ ਕਬੂਲਦੇ ਹਾਂ, ਹਨਾ? ਅਸੀਂ ਇਸ ਸੋਚ ਨੂੰ ਲੈ ਕੇ ਕਿੱਧਰ ਨੂੰ ਹੋ ਤੁਰਦੇ ਹਾਂ ਤੇ ਇਹਦੇ ਨਾਲ ਅਸੀਂ ਕਿਵੇਂ ਨਜਿੱਠਣਾ, ਡੀਲ ਕਿਵੇਂ ਕਰਨਾ, ਬਸ ਇਹ ਸਾਰਾ ਕੁਝ ਹੀ ਆਪਾਂ ਇਸ ਟੌਪਿਕ ਦੇ ਵਿੱਚ ਡਿਸਕਸ ਕਰਾਂਗੇ। ਜਦੋਂ ਕੋਈ ਸਾਨੂੰ ਇਗਨੋਰ ਕਰਦਾ ਨਾ, ਸਭ ਤੋਂ ਵੱਡਾ ਇਹ ਇੱਕ ਮੈਂਟਲ ਟ੍ਰਿਗਰ ਹੁੰਦਾ ਹੈ ਨਾ। ਇਹ ਸਾਨੂੰ ਚਾਹੇ ਪਰਿਵਾਰ ਦਾ ਕੋਈ ਜੀ ਕਰਦਾ ਹੋਵੇ ਇਗਨੋਰ, ਚਾਹੇ ਸਾਡਾ ਲਾਈਫ ਪਾਰਟਨਰ ਕਰਦਾ ਹੋਵੇ, ਸਾਡੀ ਵਾਈਫ ਜਾਂ ਹਸਬੈਂਡ ਜਾਂ ਕੋਈ ਹੋਰ ਸੋਸ਼ਲ ਪਲੇਟਫਾਰਮ ਦੇ ਉੱਤੇ ਕੋਈ ਸਾਨੂੰ ਇਗਨੋਰ ਕਰੇ, ਸਾਨੂੰ ਅਜਿਹਾ ਮਹਿਸੂਸ ਹੋਵੇ, ਅਸੀਂ ਆਪਦੀ ਹੱਦ ਤੱਕ ਜੀ ਮਹਿਸੂਸ ਕਰਦੇ ਹਾਂ, ਤਾਂ ਉਸ ਚੀਜ਼ ਦਾ ਨਾ ਅਸੀਂ ਬਹੁਤ ਬੁਰੀ ਤਰ੍ਹਾਂ ਆਪਦੇ ਤੇ ਅਸਰ ਲਿਆਉਂਦੇ ਹਾਂ, ਹਨਾ। ਮਤਲਬ ਕਿ ਉਹਦਾ ਜਿਹੜਾ ਅਸਰ ਆ ਸਾਡੇ ਤੇ ਬਹੁਤ ਬੁਰੀ ਤਰ੍ਹਾਂ ਹੋ ਜਾਂਦਾ। ਤੇ ਅੱਜ ਦਾ ਵਿਸ਼ਾ ਇਹੋ ਹੀ ਹੈ ਕਿ ਜਦੋਂ ਕੋਈ ਸਾਨੂੰ ਇਗਨੋਰ ਕਰੇ ਤਾਂ ਉਹਦੇ ਨਾਲ ਡੀਲ ਕਿਵੇਂ ਕਰਨਾ ਹੈ, ਆਪਦੇ ਆਪ ਨੂੰ ਕਿਵੇਂ ਮਹਿਸੂਸ ਕਰਵਾਉਣਾ, ਆਪਦੇ ਆਪ ਨੂੰ ਉਸ ਚੀਜ਼ ਤੋਂ ਬੇਅਸਰ ਕਿਵੇਂ ਰੱਖਣਾ ਹੈ ਨਾ। ਤੇ ਇਹੀ ਅੱਜ ਦੀ ਆਪਣੀ ਸਾਰੀ ਗੱਲਬਾਤ ਦਾ ਜਿਹੜਾ ਵਿਸ਼ਾ ਹੈਗਾ ਉਹ ਰਹਿਣ ਵਾਲਾ ਹੈ। ਸਭ ਤੋਂ ਪਹਿਲੀ ਗੱਲ ਹੈਗੀ ਆ ਇਹ ਸੋਚਣ ਵਾਲੀ ਹੈ ਕਿ ਇੰਨਾ ਇਗਨੋਰ ਹੋਣਾ ਕਿਸੇ ਵੱਲੋਂ ਸਾਨੂੰ ਚੁੱਭਦਾ ਕਿਉਂ ਹੈ? ਇਹ ਨਾ ਸਾਡੀ ਮਤਲਬ ਇੱਕ ਤਰ੍ਹਾਂ ਨਾਲ ਡਿਸਰਿਸਪੈਕਟ ਹੈ, ਆਪਣਾ ਜਿਹੜਾ ਮਨ ਹੈ ਉਹ ਇਹ ਮਹਿਸੂਸ ਕਰਨ ਲੱਗ ਜਾਂਦਾ ਤੇ ਕਿਤੇ ਨਾ ਕਿਤੇ ਨਾ ਚਾਹੁੰਦੇ ਹੋਏ ਵੀ ਜਿਹੜੀ ਇਹ ਚੀਜ਼ ਆ ਉਹ ਸਾਡੇ ਤੇ ਬਹੁਤ ਬੁਰੀ ਤਰ੍ਹਾਂ ਅਸਰ ਕਰਦੀ ਹੈ। ਅਸੀਂ ਓਵਰਥਿੰਕ ਦਾ ਸ਼ਿਕਾਰ ਹੋ ਜਾਂਦੇ ਹਾਂ, ਵਾਰ-ਵਾਰ ਸਾਨੂੰ ਉਹੀ ਚੀਜ਼ਾਂ ਸਾਡੇ ਦਿਮਾਗ ਦੇ ਵਿੱਚ ਰਿਪੀਟ ਹੋਈ ਜਾਂਦੀਆਂ ਕਿ ਸਾਨੂੰ ਇਗਨੋਰ ਕੀਤਾ ਗਿਆ, ਮੈਂ ਉਹਨੂੰ ਆਹ ਗੱਲ ਪੁੱਛੀ, ਉਹਨੇ ਜਵਾਬ ਨਹੀਂ ਦਿੱਤਾ, ਮੈਂ ਕਿੰਨੀ ਵਾਰ ਉਹਨੂੰ ਇਸ ਚੀਜ਼ ਦਾ ਧਿਆਨ ਦਿਵਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਨੋਇੰਗਲੀ ਮੈਨੂੰ ਇਗਨੋਰ ਕੀਤਾ। ਅਸੀਂ ਕਈ ਵਾਰ ਨਾ, ਤੁਸੀਂ ਦੇਖਿਓ ਸੋਚ ਕੇ, ਇੱਦਾਂ ਦੀ ਨੌਬਤ ਵੀ ਆਉਂਦੀ ਹੈ, ਮੰਨ ਲਓ ਅਸੀਂ ਚਾਰ ਜਣੇ ਕਿਤੇ ਬੈਠੇ ਹੈਗੇ ਆ, ਸਾਰੇ ਆਪਣੀ ਆਪਣੀ ਗੱਲ ਰੱਖ ਰਹੇ ਆ, ਜਦੋਂ ਤੁਸੀਂ ਆਪਣੀ ਵਾਰੀ ਤੇ ਕੁਛ ਕਹਿਣ ਲੱਗਦੇ ਹੋ ਤਾਂ ਇੱਕ ਪਾਰਟੀਕੂਲਰ ਬੰਦਾ ਕੋਈ ਖਾਸ ਹੈ ਨਾ, ਉਹ ਤੁਹਾਡੀ ਗੱਲ ਨੂੰ ਕੱਟ ਕੇ ਆਪਣੀ ਹੋਰ ਗੱਲ ਵਿੱਚੋਂ ਸ਼ੁਰੂ ਕਰ ਦਿੰਦਾ ਤੇ ਤੁਸੀਂ ਉੱਥੇ ਰੁਕ ਜਾਂਦੇ ਹੋ। ਫਿਰ ਤੁਹਾਨੂੰ ਲੱਗਦਾ ਕਿ ਸ਼ਾਇਦ ਇਹ ਮੇਰੀ ਗਲਤਫਹਿਮੀ ਸੀਗੀ ਕਿ ਹੁਣ ਉਹਦੀ ਗੱਲ ਖਤਮ ਹੋ ਗਈ, ਮੈਂ ਹੁਣ ਉਸ ਚੀਜ਼ ਨੂੰ ਆਪਦੀ ਮਤਲਬ ਗੱਲ ਨੂੰ ਅੱਗੇ ਰੱਖਾਂ। ਤੁਸੀਂ ਜਦੋਂ ਦੁਬਾਰਾ ਬੋਲਣ ਲੱਗਦੇ ਹੋ ਤਾਂ ਸੇਮ ਪਰਸਨ ਫੇਰ ਤੁਹਾਡੀ ਗੱਲ ਨੂੰ ਕੱਟਦਾ ਤੇ ਅੱਗੋਂ ਕੋਈ ਹੋਰ ਨਵੀਂ ਗੱਲ ਕਰ ਦਿੰਦਾ। ਤਾਂ ਉਸ ਵੇਲੇ ਸਾਨੂੰ ਸਮਝ ਜਾਣਾ ਚਾਹੀਦਾ ਕਿ ਇਹ ਪਰਸਨ ਹੈ ਜਿਹੜਾ ਉਹ ਜਾਣਬੁੱਝ ਕੇ ਸਾਨੂੰ ਇਗਨੋਰ ਕਰ ਰਿਹਾ।
ਤੇ ਇਹਦਾ ਜਿਹੜਾ ਅਸਰ ਹੈ ਉਹ ਤੁਸੀਂ ਆਪਣੇ ਤੇ ਨੈਗੇਟਿਵ ਰੂਪ ਦੇ ਵਿੱਚ ਨਹੀਂ ਲੈ ਕੇ ਆਉਣਾ। ਇੱਕ ਤਰ੍ਹਾਂ ਨਾਲ ਸਭ ਤੋਂ ਪਹਿਲਾਂ ਤਾਂ ਇਹ ਮਹਿਸੂਸ ਕਰਨਾ ਕਿ ਇਹ ਬੰਦਾ ਹੀ ਪਾਗਲ ਹੈ, ਇਹਨੂੰ ਆਪਣੀ ਕੋਈ ਮੈਂਟਲ ਸਮੱਸਿਆ ਹੈਗੀ ਹੈ, ਇਹਦੀ ਕੋਈ ਆਪਣੀ ਇੱਦਾਂ ਦੀ ਪਰਸਨੈਲਿਟੀ ਇਸ਼ੂ ਜਾਂ ਕਹਿ ਲਓ ਕਿ ਇਹਨੂੰ ਕੋਈ ਕੰਪਲੈਕਸ ਹੈ, ਸੁਪੀਰੀਅਰਟੀ ਕੰਪਲੈਕਸ, ਜਿਹੜਾ ਇਹ ਮੈਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਜਦੋਂ ਅਸੀਂ ਇਹ ਦੋ ਚਾਰ ਗੱਲਾਂ ਆਪਣੇ ਆਪ ਨੂੰ ਉਸ ਵੇਲੇ ਕਹਿੰਦੇ ਹਾਂ ਤੇ ਆਪਦੇ ਮਤਲਬ ਉੱਤੇ ਉਹਦਾ ਅਸਰ ਨਹੀਂ ਹੋਣ ਦਿੰਦੇ, ਤਾਂ ਇਹ ਇੱਕ ਆਪਣੇ ਆਪ 'ਚ ਵੱਡੀ ਜਿੱਤ ਹੁੰਦੀ ਹੈ। ਕਿਉਂਕਿ ਜਦੋਂ ਅਸੀਂ ਇਹ ਮਹਿਸੂਸ ਕਰਨਾ ਸ਼ੁਰੂ ਕਰ ਦਈਏ ਨਾ ਕਿ ਕੋਈ ਸਾਨੂੰ ਇਗਨੋਰ ਕਰ ਰਿਹਾ, ਜਾਣ ਬੁੱਝ ਕੇ ਕਰ ਰਿਹਾ, ਅਸੀਂ ਵਾਰ-ਵਾਰ ਇਹ ਚੀਜ਼ ਆਪਦੇ ਮਨ 'ਚ ਦੁਹਰਾਉਂਦੇ ਹਾਂ, ਤਾਂ ਤੁਸੀਂ ਦੇਖਿਓ ਕਿ ਇਸ ਚੀਜ਼ ਦਾ ਜਾਂ ਇੱਦਾਂ ਦੇ ਥੋਟ ਦਾ ਜਿਹੜਾ ਆਪਣੇ ਉੱਪਰ ਆ ਬਹੁਤ ਬੁਰਾ ਪ੍ਰਭਾਵ ਪੈਂਦਾ ਤੇ ਉਹਦੇ 'ਚੋਂ ਨਿਕਲਣਾ ਵੀ ਮੁਸ਼ਕਲ ਹੁੰਦਾ। ਕਈ ਵਾਰ ਅਸੀਂ ਸ਼ਰਮ ਦੇ ਮਾਰੇ, ਸੰਗ ਦੇ ਮਾਰੇ ਨਾ ਕਿਸੇ ਨੂੰ ਦੱਸਦੇ ਨਹੀਂ। ਆਪਾਂ ਇਹਦੇ 'ਚ ਆਪਦੀ ਹੱਤਕ ਜਿਹੀ ਮਹਿਸੂਸ ਕਰਦੇ ਹਾਂ, ਬੇਇੱਜ਼ਤੀ ਜਿਹੀ, ਹੈ ਨਾ, ਵੀ ਅੱਛਾ ਮੈਨੂੰ ਇਗਨੋਰ ਕੀਤਾ। ਤੁਸੀਂ ਕਿਸੇ ਨਾਲ ਡਿਸਕਸ ਨਹੀਂ ਕਰਦੇ। ਤੇ ਜਿਹੜੀ ਵੀ ਗੱਲ ਅਸੀਂ ਕੋਈ ਸਮੱਸਿਆ ਕਿਸੇ ਦੂਜੇ ਨਾਲ ਨਹੀਂ ਸਾਂਝੀ ਕਰਦੇ, ਉਹਦੇ ਬਾਰੇ ਦੂਜੇ ਨੂੰ ਨਹੀਂ ਆਪਾਂ ਉਹਦੀ ਸਲਾਹ ਲੈਂਦੇ, ਤਾਂ ਕਿਤੇ ਨਾ ਕਿਤੇ ਸੱਚੀ ਉਹਦਾ ਅਸਰ ਹੈ ਜਿਹੜਾ ਮਤਲਬ ਮਾੜੇ ਤਰ੍ਹਾਂ ਨਾਲ ਸਾਡੇ ਆਪਣੇ ਤੇ ਹੋਣ ਲੱਗਦਾ। ਜਦ ਕਿ ਇਹ ਸਮੱਸਿਆ ਤਾਂ ਸਾਹਮਣੇ ਵਾਲੇ ਦੀ ਹੈ, ਜਿਹੜਾ ਤੁਹਾਨੂੰ ਇਗਨੋਰ ਕਰਦਾ ਨਾ, ਇਹ ਸਮੱਸਿਆ ਤਾਂ ਉਹਦੀ ਹੋਣੀ ਚਾਹੀਦੀ ਆ। ਅਸੀਂ ਗਲਤੀ ਜਿਹੜੀ ਕਰਦੇ ਹਾਂ ਸਭ ਤੋਂ ਵੱਡੀ, ਅਸੀਂ ਉਹਨੂੰ ਆਪਦੀ ਸਮੱਸਿਆ ਬਣਾ ਲੈਂਦੇ ਹਾਂ। ਤੇ ਆਪਦੀ ਸਮੱਸਿਆ ਬਣਾਉਣ ਨਾਲ ਸਿੱਧਾ ਸਾਦਾ ਜਿਹੜਾ ਅਸਰ ਹੈ ਸਾਡੀ ਬਾਡੀ ਤੇ ਪੈਂਦਾ, ਸਾਡੇ ਹਾਰਮੋਨ ਇੰਬੈਲੈਂਸ ਹੋ ਜਾਂਦੇ ਆ, ਸਾਡੇ ਮੂਡ ਸਵਿੰਗ ਹੋਣ ਲੱਗ ਜਾਂਦੇ ਆ, ਕਿਤੇ ਨਾ ਕਿਤੇ ਅਸੀਂ ਮਾਨਸਿਕ ਤੌਰ ਤੇ ਟੁੱਟ ਜਾਂਦੇ ਹਾਂ। ਸਾਨੂੰ ਮਤਲਬ ਇੱਦਾਂ ਦੀ ਨੌਬਤ ਆ ਜਾਂਦੀ ਹੈ ਕਿ ਸਾਨੂੰ ਕਿਸੇ ਸਾਈਕੈਟ੍ਰਿਸਟ ਦੀ ਲੋੜ ਪੈ ਸਕਦੀ ਆ। ਤੇ ਮਸਲਾ ਫੇਰ ਉਹੀ ਹੈ, ਹਨਾ, ਵੀ ਅਸੀਂ ਆਪਦੇ ਆਪ ਨੂੰ ਇਸ ਚੀਜ਼ ਨੂੰ ਆਪਦੇ ਤੇ ਨਹੀਂ ਲੈਣ ਦੇਣਾ, ਵਾਰ-ਵਾਰ ਇਹੀ ਨਹੀਂ ਸੋਚੀ ਜਾਣਾ। ਮੈਂਟਲ ਇਸ਼ੂ ਕਿਸੇ ਸਾਹਮਣੇ ਵਾਲੇ ਨੂੰ ਹੈ, ਆਪਣੇ ਆਪ ਤੇ ਉਹ ਚੀਜ਼ ਨਹੀਂ ਲੈਣੀ, ਕਿਉਂਕਿ ਤੁਸੀਂ ਤਾਂ ਆਪਦੀ ਥਾਂ ਤੇ ਸਹੀ ਹੋ, ਤੁਸੀਂ ਉਸ ਬੰਦੇ ਨੂੰ ਉਸੇ ਤਰ੍ਹਾਂ ਰਿਸਪੈਕਟ ਦੇ ਰਹੇ ਹੋ, ਉਹਦੀ ਗੱਲ ਦਾ ਉਸੇ ਤਰ੍ਹਾਂ ਧਿਆਨ ਕਰ ਰਹੇ ਹੋ, ਪਰ ਉਹ ਤੁਹਾਨੂੰ ਜਾਣ ਕੇ ਇਗਨੋਰ ਕਰ ਰਿਹਾ। ਤਾਂ ਇੱਕ ਵਾਰ ਤਾਂ ਉਸ ਚੀਜ਼ ਨੂੰ let go ਕਰ ਦਿਓ ਵੀ ਉਹਦਾ ਦਿਮਾਗ ਖਰਾਬ, ਜਿਵੇਂ ਆਪਾਂ ਆਮ ਹੀ ਕਹਿ ਦਿੰਦੇ ਹਾਂ ਨਾ ਵੀ ਫਲਾਨੇ ਦੀ ਤਾਂ ਹਵਾ ਖਰਾਬ ਹੈ, ਤੇ ਜਦੋਂ ਕਿਸੇ ਦੀ ਹਵਾ ਖਰਾਬ ਹੁੰਦੀ ਹੈ ਤਾਂ ਉਹ ਇਹੋ ਜਿਹੀਆਂ ਹਰਕਤਾਂ ਕਰਦਾ, ਹੈ ਨਾ। ਵੈਸੇ ਵੀ ਜਿਹੜੇ ਅਬਨੋਰਮਲ ਕਿਸਮ ਦੀ ਕੋਈ ਵੀ ਹਰਕਤ ਕਰਦੇ ਆ ਤਾਂ ਉਹ ਇੱਦਾਂ ਦੇ ਜਿਹੜੇ ਸਿੰਪਟਮਸ ਆ ਉਹਨਾਂ ਦੇ ਵਿੱਚੋਂ ਦਿਖਦੇ ਹੁੰਦੇ ਆਪਾਂ ਨੂੰ। ਸੋ ਇਹਨੂੰ ਪਰਸਨਲੀ ਨਹੀਂ ਲੈਣਾ। ਇਹਨੂੰ ਜੇ ਤੁਸੀਂ ਪਰਸਨਲੀ ਲੈ ਲਿਆ ਤਾਂ ਕਿਤੇ ਨਾ ਕਿਤੇ ਤੁਹਾਡੇ ਤੇ ਇਹਦਾ ਬਹੁਤ ਮਾਰੂ ਅਸਰ ਹੋਣਾ ਇਸ ਚੀਜ਼ ਦਾ। ਕਈ ਵਾਰ ਨਾ ਇਸ ਤਰ੍ਹਾਂ ਹੁੰਦਾ ਕਿ ਹੋ ਸਕਦਾ ਕੋਈ ਸਾਹਮਣੇ ਵਾਲਾ ਬਿਜ਼ੀ ਹੋਵੇ, ਹੋ ਸਕਦਾ ਉਹਦੀ ਤਬੀਅਤ ਠੀਕ ਨਾ ਹੋਵੇ, ਹੋ ਹੋ ਸਕਦਾ ਉਹ ਕਿਸੇ ਹੋਰ ਤਰ੍ਹਾਂ ਦੇ ਪ੍ਰੈਸ਼ਰ ਅਧੀਨ ਹੋਵੇ ਜਾਂ ਕਿਸੇ ਗਰੁੱਪ 'ਚ ਜਾਂ ਕਿਸੇ ਇੱਦਾਂ ਦੀ ਭੀੜ ਦੇ ਵਿੱਚ ਬੈਠਾ ਹੋਵੇ ਕਿ ਉਹ ਤੁਹਾਡਾ ਫੋਨ ਨਹੀਂ ਚੁੱਕਦਾ।
ਤਾਂ ਜਦੋਂ ਕਿ ਇਹੋ ਜਿਹੀਆਂ ਗੱਲਾਂ ਹੁੰਦੀਆਂ ਤਾਂ ਉਦੋਂ ਵੀ ਫਟਾਫਟ ਆਪਣੇ ਆਪ ਨੂੰ ਇਹ ਨਹੀਂ ਕਹਿਣਾ ਵੀ ਮੇਰਾ ਫੋਨ ਨਹੀਂ ਚੁੱਕਿਆ, ਮੇਰੀ ਗੱਲ ਨਹੀਂ ਸੁਣੀ, ਮੈਨੂੰ ਇਗਨੋਰ ਕੀਤਾ ਜਾਂ ਮੇਰੀ ਕਾਲ ਕੱਟਤੀ, ਹੈ ਨਾ। ਇਹ ਨੋਰਮਲੀ ਹੁੰਦੀਆਂ ਚੀਜ਼ਾਂ। ਪਹਿਲੀ ਸਟੇਜ 'ਤੇ ਹੀ ਤੁਸੀਂ ਇਹ ਐਲਾਨ ਨਹੀਂ ਕਰਨਾ ਕਿ ਫਲਾਣੇ ਨੇ ਸਾਨੂੰ ਇਗਨੋਰ ਕੀਤਾ, ਹੈ ਨਾ। ਵੈਸੇ ਵੀ ਆਪਾਂ ਕਹਿੰਦੇ ਹੁੰਦੇ ਕਿ ਜਦੋਂ ਕੋਈ ਤੁਹਾਡਾ ਫੋਨ ਨਾ ਚੱਕੇ, ਇੱਕ ਵਾਰੀ ਅਸੀਂ ਕਿਸੇ ਨੂੰ ਕਾਲ ਕੀਤੀ, ਪੂਰੀ ਰਿੰਗ ਜਾ ਕੇ ਬੰਦ ਹੋ ਗਿਆ, ਕਿਉਂਕਿ ਜਦੋਂ ਪੂਰੀ ਰਿੰਗ ਜਿੰਨਾ ਚਿਰ ਵੱਜਦੀ ਹੈ, ਹੈ ਨਾ, ਬੰਦਾ ਕਿਤੇ ਇੱਧਰ ਉੱਧਰ ਵੀ ਹੋਵੇ ਤਾਂ ਵੀ ਉਹ ਆ ਕੇ ਉਹਨੂੰ ਮਤਲਬ ਓਨਾ ਕੁ ਟਾਈਮ ਹੁੰਦਾ ਕਿ ਉਹ ਆ ਕੇ ਚੱਕ ਸਕਦਾ। ਜੇ ਇੱਕ ਵਾਰੀ ਕੋਈ ਤੁਹਾਡਾ ਫੋਨ ਨਹੀਂ ਚੱਕਦਾ ਤਾਂ ਉਹਨੂੰ ਇੱਕ ਸਿੰਪਲ ਵੋਇਸ ਮੈਸੇਜ ਜਾਂ ਲਿਖ ਕੇ ਤੁਸੀਂ ਇੱਕ ਵੋਇਸ ਮਤਲਬ ਸਿੰਪਲ ਨੋਟ ਭੇਜੋ। ਜੇ ਉਹ ਉਹਨੂੰ ਵੀ ਨਹੀਂ ਦੇਖਦਾ ਜਾਂ ਦੇਖ ਕੇ ਉਹਨੇ ਉਹਦਾ ਕੋਈ ਰਿਪਲਾਈ ਨਹੀਂ ਕੀਤਾ ਤਾਂ ਤੈਸ਼ 'ਚ ਨਹੀਂ ਆਉਣਾ, ਫਟਾਫਟ ਇਹ ਡਿਕਲੇਅਰ ਹੀ ਨਹੀਂ ਕਰ ਦੇਣਾ ਕਿ ਦੇਖਿਆ ਮੈਨੂੰ ਇਗਨੋਰ ਕੀਤਾ। ਵੀ ਹੋ ਸਕਦਾ ਉਹ ਕਿਤੇ ਇੱਦਾਂ ਦੀ ਸਥਿਤੀ 'ਚ ਹੋਵੇ ਕਿ ਰਾਈਟ ਅਵੇ ਤੁਹਾਡਾ ਜਿਹੜਾ ਰਿਪਲਾਈ ਉਹ ਨਾ ਕਰ ਸਕਦਾ ਹੋਵੇ। ਇੱਕ ਤਾਂ ਹੁੰਦੀ ਆ ਇਹ ਸਟੇਜ, ਹੈ ਨਾ, ਇਹਨੂੰ ਆਪਾਂ ਨੋਰਮਲ ਕਹਿ ਸਕਦੇ ਹਾਂ। ਪਰ ਜੇ ਰੈਪੀਟੀਸ਼ਨ ਦੇ ਵਿੱਚ ਹੁੰਦਾ ਹੈ, ਵਾਰ-ਵਾਰ ਹੁੰਦਾ, ਤੁਹਾਡੀਆਂ ਕਾਲਾਂ ਵਾਰ-ਵਾਰ ਇਗਨੋਰ ਕੀਤੀਆਂ ਜਾਂਦੀਆਂ, ਤੁਹਾਡੇ ਮੈਸੇਜ ਪੜ੍ਹ ਕੇ ਵੀ ਰਿਪਲਾਈ ਨਹੀਂ ਕੀਤਾ ਜਾਂਦਾ। ਦੇਖੋ, ਇੱਕ ਤਾਂ ਨਾ ਹੋਰ ਇੱਕ ਸਿੰਪਲ ਜਿਹੀ ਨਿਸ਼ਾਨੀ ਆ, ਜਦੋਂ ਕੋਈ ਵਾਰ-ਵਾਰ ਤੁਹਾਡਾ ਮੈਸੇਜ ਰੀਡ ਕਰ ਲੈਂਦਾ, ਕਿਉਂਕਿ ਉੱਥੇ ਬਲੂ ਟਿਕ ਹੋ ਜਾਂਦੇ ਆ, ਮੈਸੇਜ ਸੁਣ ਲੈਂਦਾ ਜਾਂ ਪੜ੍ਹ ਲੈਂਦਾ, ਫਿਰ ਵੀ ਰਿਪਲਾਈ ਨਹੀਂ ਕਰਦਾ, ਕਾਫੀ ਸਮੇਂ ਤੋਂ ਵੀ ਨਹੀਂ ਕਰ ਰਿਹਾ, ਵਾਰ-ਵਾਰ ਤੁਸੀਂ ਕਰਦੇ ਹੋ ਨਹੀਂ ਕਰ ਰਿਹਾ, ਤਾਂ ਉਸ ਵੇਲੇ ਅਸੀਂ ਇਹ ਕਹਿ ਸਕਦੇ ਹਾਂ, ਕਿਉਂਕਿ ਜੇ ਆਪਾਂ ਉੱਥੇ ਜੇ ਮੈਸੇਜ ਪੜ੍ਹਿਆ ਹੀ ਨਾ ਗਿਆ ਹੋਵੇ, ਮਤਲਬ ਇੱਕ ਟਿਕ ਹੋਇਆ, ਉਹਨੇ ਰੀਡ ਹੀ ਨਹੀਂ ਕੀਤਾ, ਫਿਰ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵਜ੍ਹਾ ਕਰਕੇ ਹੋ ਸਕਦਾ ਨੈਟਵਰਕ ਇਸ਼ੂ ਹੋਵੇ, ਉਹਦੇ ਕੋਲ ਤੁਹਾਡੇ ਮੈਸੇਜ ਪਹੁੰਚੇ ਹੀ ਨਹੀਂ, ਹੈ ਨਾ, ਤੇ ਤਾਂ ਤੇ ਅਸੀਂ ਵਾਰ-ਵਾਰ ਟਰਾਈ ਕਰੀਏ। ਤੇ ਜੇ ਵਾਰ-ਵਾਰ ਸਾਡੇ ਨਾਲ ਇਸ ਤਰ੍ਹਾਂ ਹੁੰਦਾ ਤਾਂ ਉਸ ਵੇਲੇ ਉਸ ਗੱਲ ਨੂੰ ਖਤਮ ਕਰ ਦੇਣਾ ਚਾਹੀਦਾ ਉਹਨੂੰ ਵੀ ਚਲੋ ਕੋਈ ਨਹੀਂ, ਠੀਕ ਹੈ, ਜੇ ਤੈਨੂੰ ਤੂੰ ਇੱਦਾਂ ਤਾਂ ਫਿਰ ਠੀਕ ਹੈ। ਫਿਰ ਆਪਣੀ ਰਿਸਪੈਕਟ ਲਈ, SelfRespect ਲਈ ਇਹ ਜ਼ਰੂਰੀ ਬਣ ਜਾਂਦਾ ਕਿ ਤੁਸੀਂ ਵਾਰ-ਵਾਰ ਉੱਧਰ ਨਾ ਜਾਓ, ਜਿਹੜਾ ਬੂਹਾ ਬੰਦ ਹੋ ਗਿਆ, ਚਾਹੇ ਥੋੜ੍ਹੇ ਟਾਈਮ ਲਈ ਹੋਇਆ, ਉੱਥੇ ਨੌਕ ਨਾ ਕਰੋ, ਕਿਉਂਕਿ ਇਹ ਆਪਦੇ ਲਈ ਵੀ ਜ਼ਰੂਰੀ ਹੁੰਦਾ, ਆਪਦੀ ਇੱਜ਼ਤ ਲਈ। ਵਾਰ-ਵਾਰ ਵਾਰ-ਵਾਰ ਕਿਸੇ ਨੂੰ ਆਪਾਂ ਆਪਣਾ ਆਪਣੀ ਹੋਂਦ ਜਤਾਵਾਂਗੇ, ਆਪਣਾ ਆਪ ਉੱਥੇ ਪੇਸ਼ ਜਿਹਾ ਕਰੀ ਜਾਵਾਂਗੇ, ਤਾਂ ਆਪਦੀ ਸੱਚੀ ਕਦਰ ਘਟਾਉਣ ਵਾਲੀ ਗੱਲ ਹੈ। ਤੇ ਜੇ ਤੁਸੀਂ ਆਪਣੇ ਆਪ ਨੂੰ ਪਿਆਰ ਕਰਦੇ ਹੋ ਤਾਂ ਇਹੋ ਜਿਹਿਆਂ ਦੀ ਪਰਵਾਹ ਨਹੀਂ ਕਰਨੀ, ਇਹੋ ਜਿਹੇ ਲੋਕਾਂ ਦੀ ਜਿਹੜੇ ਤੁਹਾਨੂੰ ਇਗਨੋਰ ਕਰਦੇ ਆ, ਜਾਣਬੁੱਝ ਕੇ ਕਰਦੇ ਆ, ਚਾਹੇ ਕਿਸੇ ਵੀ ਮੈਂਟਲ ਸਥਿਤੀ ਦੀ ਵਜ੍ਹਾ ਕਰਕੇ ਕਰਦੇ ਆ, ਪਰ ਤੁਸੀਂ ਆਪਦੇ ਆਪ ਨੂੰ ਉਸ ਤਰ੍ਹਾਂ ਨਹੀਂ ਮਹਿਸੂਸ ਕਰਵਾਉਣਾ ਕਿ ਤੁਹਾਡੀ ਬੇਇੱਜ਼ਤੀ ਹੋ ਗਈ ਜਾਂ ਤੁਹਾਡੇ 'ਚ ਕੋਈ ਕਮੀ ਹੈ, ਹੈ ਨਾ। ਆਪਦੇ ਇਹਦੇ ਵੱਲ ਨਾ ਪਓ, ਇਸ ਓਵਰਥਿੰਕ ਵੱਲ ਨਾ ਪਓ।
ਜੇ ਤੁਹਾਨੂੰ ਕੋਈ ਉੱਦਾਂ ਦਾ ਵਿਅਕਤੀ ਹੈ ਨਾ ਮਿਲ ਜਾਂਦਾ, ਅਚਾਨਕ ਕਿਤੇ ਆਹਮਣਾ ਸਾਹਮਣਾ ਹੋ ਜਾਂਦਾ, ਤਾਂ ਬਹੁਤ ਹੀ ਪਿਆਰ ਨਾਲ ਪੁੱਛੋ ਕਿ ਐਵਰੀਥਿੰਗ ਓਕੇ, ਤੂੰ ਠੀਕ ਹੈ? ਮੈਂ ਕਿੰਨੀ ਦੇਰ ਤੋਂ ਤੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਜਾਂ ਕਰ ਰਹੀ ਹਾਂ ਅਤੇ ਤੂੰ ਰਿਪਲਾਈ ਨਹੀਂ ਕੀਤਾ, ਸਭ ਠੀਕ ਹੈ ਨਾ ਘਰੇ, ਸਭ ਠੀਕ ਹੈ, ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ? ਜੇ ਕੋਈ ਪ੍ਰੋਬਲਮ ਹੈ, ਸਮੱਸਿਆ ਹੈ ਤਾਂ ਦੱਸ ਨਾ। ਇਹ ਬਹੁਤ ਸੋਹਣਾ ਤਰੀਕਾ ਹੁੰਦਾ ਅਗਲੇ ਨਾਲ ਗੱਲ ਕਰਨ ਦਾ, ਬਿਨਾਂ ਕੋਈ ਪ੍ਰੈਸ਼ਰ ਦਿੱਤਿਆਂ ਜਾਂ ਇਹ ਕਿਹਾ ਕਿ ਪਹਿਲਾਂ ਹੀ ਤੁਸੀਂ ਲੜਨਾ ਸ਼ੁਰੂ ਕਰ ਦਿਓ, ਅੱਛਾ ਤੂੰ ਮੈਨੂੰ ਇਗਨੋਰ ਕੀਤਾ, ਤੂੰ ਜ਼ਿਆਦਾ ਹੀ ਹੈ ਨਾ। ਇਹਦੀ ਬਜਾਏ ਨਰਮੀ ਨਾਲ ਕਹੋ। ਜੇ ਫਿਰ ਵੀ ਬੰਦਾ ਕੋਈ ਆਊਂ ਗਾਊਂ ਜੇ ਕਰਦਾ, ਨਹੀਂ ਕੋਈ ਤਸੱਲੀ ਬਖਸ਼ ਜਵਾਬ ਦਿੰਦਾ, ਤਾਂ ਉਹਨੂੰ ਜਾਣ ਦਿਓ, ਤਾਂ ਉਹਦਾ ਕੋਈ ਬਹੁਤਾ ਆਪਦੇ ਉੱਪਰ ਅਸਰ ਨਾ ਹੋਣ ਦਿਓ। ਇੱਕ ਨਾ ਤਰੀਕਾ ਹੋਰ ਵੀ ਹੁੰਦਾ ਹੈ ਜੇ ਲੋਕਾਂ ਦਾ, ਤੁਹਾਡੀ ਗੱਲ ਦਾ ਜਵਾਬ ਤਾਂ ਦੇਣਗੇ ਪਰ ਉਸੇ ਵੇਲੇ ਨਹੀਂ ਦੇਣਗੇ, ਰੁਕ ਕੇ ਦੇਣਗੇ। ਮੰਨ ਲਓ ਤੁਸੀਂ ਕੋਈ ਮੈਸੇਜ ਕੀਤਾ, ਬੇਸ਼ੱਕ ਉਹ ਔਨਲਾਈਨ ਬੈਠੇ ਹੋਣ, ਚਲੋ ਕਈ ਵਾਰ ਤਾਂ ਨਾ ਆਪਾਂ ਵੀ ਗਲਤਫਹਿਮੀ 'ਚ ਆ ਜਾਂਦੇ ਹਾਂ, ਬੰਦਾ ਫੋਨ ਨੂੰ ਛੱਡ ਕੇ ਉਸੇ ਤਰ੍ਹਾਂ ਔਨਲਾਈਨ ਛੱਡ ਕੇ ਕੋਈ ਹੋਰ ਕੰਮ ਕਰਨ ਲੱਗ ਜਾਈਦਾ ਅਤੇ ਉੱਥੇ ਔਨਲਾਈਨ ਹੀ ਸ਼ੋਅ ਹੋਈ ਜਾਂਦਾ। ਕਈ ਵਾਰ ਤਾਂ ਇੱਦਾਂ ਦੀ ਵੀ ਹੋ ਜਾਂਦੀ ਹੈ ਗੱਲ। ਅਤੇ ਕਈ ਵਾਰ ਕੋਈ ਆਪਣਾ ਮੈਸੇਜ ਦੇਖ ਲੈਂਦਾ, ਫਿਰ ਕੁਛ ਟਾਈਮ ਬਾਅਦ ਰਿਪਲਾਈ ਕਰਦਾ ਹੈ ਨਾ, ਫਿਰ ਉਹਦਾ ਰਿਪਲਾਈ ਵੀ ਕਰੂ, ਨਹੀਂ ਮੈਂ ਥੋੜ੍ਹਾ ਬਿਜ਼ੀ ਸੀ, ਹਾਂ ਦੱਸ ਕੀ ਗੱਲ ਹੈ। ਕਈਆਂ ਦੇ ਇੱਦਾਂ ਦੇ ਜਵਾਬ ਆਉਂਦੇ ਆ, ਤਾਂ ਉਹਦੇ ਵਿੱਚ ਇੱਕ ਨਾ ਐਟੀਚਿਊਡ ਜਿਹਾ ਨਜ਼ਰ ਆਉਂਦਾ ਹੁੰਦਾ, ਤਾਂ ਉਸ ਵੇਲੇ ਸਮਝ ਜਾਣਾ ਚਾਹੀਦਾ ਵੀ ਇਹਦਾ ਹੁਣ ਜਿਹੜਾ ਮਸਲਾ ਉਹ ਅਗਾਂਹ ਦਾ ਬਣ ਗਿਆ, ਇਹਦੇ 'ਚ ਕੁਛ ਜ਼ਿਆਦਾ ਹੀ ਇਹਨੂੰ ਕੁਛ ਇਹਦੇ 'ਚ ਕੁਛ ਹੈ ਇੱਦਾਂ ਦੀ ਗੱਲ, ਤਾਂ ਉਹਨੂੰ ਬਸ ਉਸ ਸਥਿਤੀ 'ਚੋਂ ਆਪਣੇ ਆਪ ਨੂੰ ਬਾਹਰ ਕਰ ਲਓ। ਵਾਰ-ਵਾਰ ਵਾਰ-ਵਾਰ ਉਹਨੂੰ ਜਾ ਕੇ ਪੁੱਛਣਾ ਨਹੀਂ ਜਾਂ ਵਾਰ-ਵਾਰ ਉਹਨੂੰ, ਕਿਉਂਕਿ ਉਹੋ ਜਿਹੇ ਬੰਦੇ ਬੜੇ ਮਜ਼ੇ ਵੀ ਲੈਂਦੇ ਹੁੰਦੇ ਕਿ ਦੇਖ ਕਿੰਨਾ ਤੜਫ ਰਿਹਾ ਜਾਂ ਕਿੱਦਾਂ ਤਰਲੋ ਮੱਛੀ ਹੋ ਰਿਹਾ ਹੈ ਨਾ ਮੇਰੇ ਨਾਲ ਗੱਲ ਕਰਨ ਲਈ। ਤਾਂ ਇੰਨਾ ਕੁ ਉਹਨਾਂ ਤੋਂ ਆਪ ਡਿਸਟੈਂਸ ਇੱਕ ਮੇਨਟੇਨ ਕਰ ਲਓ ਹੈ ਨਾ। ਕਿੰਨੀ ਕੁ ਵਾਰ ਤੁਸੀਂ ਟਰਾਈ ਕਰੋਗੇ, ਜਦੋਂ ਕਿਤੇ ਇੱਦਾਂ ਦਾ ਮਾਹੌਲ ਬਣਦਾ ਤਾਂ ਇੱਕ ਡਿਸਟੈਂਸ 'ਤੇ ਆਪਣੇ ਆਪ ਨੂੰ ਰੱਖੋ, ਇਹਦੇ ਨਾਲ ਆਪਣੀ ਜਿਹੜੀ ਰਿਸਪੈਕਟ ਆ ਉਹ ਕਾਇਮ ਰਹਿੰਦੀ ਹੈ। ਇੱਕ ਨਾ ਮੇਰੀ ਫਰੈਂਡ ਹੈਗੀ ਆ ਅਤੇ ਉਹ ਮੈਨੂੰ ਕਈ ਵਾਰ ਸਾਡੀਆਂ ਕਾਫੀ ਗੱਲਾਂ ਹੁੰਦੀਆਂ ਅਲੱਗ-ਅਲੱਗ ਵਿਸ਼ਿਆਂ 'ਤੇ, ਅਸੀਂ ਜਿਵੇਂ ਗੱਲਾਂ ਕਰਦੇ ਹਾਂ, ਤਾਂ ਮੈਂ ਉਹਨੂੰ ਇੱਕ ਵਾਰੀ ਵੈਸੇ ਹੀ ਪੁੱਛਿਆ ਸੀਗਾ, ਕਿਉਂਕਿ ਜਿਵੇਂ ਹੁਣ ਮੈਂ ਇੱਦਾਂ ਇੱਥੇ ਵੱਖ-ਵੱਖ ਵਿਸ਼ਿਆਂ 'ਤੇ ਗੱਲ ਕਰਦੀ ਹਾਂ, ਤਾਂ ਇੱਦਾਂ ਹੀ ਮੈਂ ਜਾਣਕਾਰੀ ਹਿੱਤੀ ਉਹਨੂੰ ਪੁੱਛਿਆ। ਮੈਂ ਕਿਹਾ ਮੰਨ ਲਓ ਤੈਨੂੰ ਇੱਦਾਂ ਮਹਿਸੂਸ ਹੋਵੇ ਕਦੇ ਕਿ ਤੈਨੂੰ ਤੇਰੇ ਲਾਈਫ ਪਾਰਟਨਰ ਜਾਂ ਕੋਈ ਬੱਚਾ ਤੇਰਾ ਹੈ ਨਾ ਇਗਨੋਰ ਕਰਦਾ, ਵੀ ਤੁਹਾਨੂੰ ਤੁਹਾਡੇ ਵੱਲ ਬਹੁਤਾ ਧਿਆਨ ਨਹੀਂ ਦਿੰਦਾ ਜਾਂ ਕਿੱਦਾਂ, ਤਾਂ ਤੁਸੀਂ ਵੀ ਕੀ ਕਰਦੇ ਹੋ ਹੈ ਨਾ, ਜਾਂ ਤੂੰ ਕੀ ਕਰਦੀ ਆ ਉਸ ਵੇਲੇ? ਅਤੇ ਉਹ ਬੜੇ ਆਰਾਮ ਨਾਲ ਉਹਨੇ ਮੈਨੂੰ, ਉਹ ਕਹਿੰਦੀ ਵੀ ਮੈਂ ਤਾਂ ਇਸ ਚੀਜ਼ ਨੂੰ ਆਪਣੇ ਉੱਪਰ ਲੈਂਦੀ ਨਹੀਂ, ਕਹਿੰਦੀ ਮੈਂ ਦੋ ਕੁ ਮਿੰਟ ਸੋਚਦੀ ਹਾਂ ਵੀ ਅੱਛਾ ਇਹਨੇ ਮੇਰੀ ਗੱਲ ਨੂੰ, ਵੀ ਮੈਂ ਆਹ ਗੱਲ ਪੁੱਛੀ ਸੀ ਇਹਨੇ ਜਵਾਬ ਨਹੀਂ ਦਿੱਤਾ, ਜਾਂ ਇਹਨੇ ਮੇਰੇ ਵੱਲ ਬਿਨਾਂ ਧਿਆਨ ਦਿੱਤਿਆਂ ਵੀ ਮੇਰਾ ਬੇਟਾ ਚੁੱਪ ਕਰਕੇ ਆਪਣੇ ਕਮਰੇ ਚਲਾ ਗਿਆ, ਜਾਂ ਮੇਰੇ ਹਸਬੈਂਡ ਆਏ ਆ ਬਾਹਰੋਂ ਆਪਣਾ ਕੁਛ ਲੈ ਕੇ ਘਰੋਂ ਫੇਰ ਨਿਕਲ ਗਏ, ਮੇਰੇ ਵੱਲ ਉਹਨਾਂ ਨੇ ਧਿਆਨ ਨਹੀਂ ਦਿੱਤਾ। ਕਹਿੰਦੀ ਮੈਂ ਦੋ ਮਿੰਟ ਤੋਂ ਜ਼ਿਆਦਾ ਵੇਸਟ ਨਹੀਂ ਕਰਦੀ। ਕਹਿੰਦੀ ਉਸ ਤੋਂ ਬਾਅਦ ਫਿਰ ਜਦੋਂ ਬੰਦਾ ਵਾਪਸ ਆਉਂਦਾ, ਕਹਿੰਦੀ ਫਿਰ ਮੈਂ ਤਾਂ ਇੰਨਾ, ਕਹਿੰਦੀ ਆਪਦੇ ਆਪ ਦੇ ਵਿੱਚ ਮਗਨ ਹੋ ਜਾਂਦੀ ਹਾਂ ਨਾ, ਮੈਂ ਤਾਂ ਕਹਿੰਦੀ ਚੱਕ ਕੇ ਆਪਦਾ ਸ਼ੀਸ਼ੇ ਮੂਹਰੇ ਖੜ੍ਹਦੀ ਹਾਂ, ਮੇਕਅਪ ਕਰਨ ਲੱਗ ਜਾਂਦੀ ਹਾਂ, ਜਾਂ ਕਹਿੰਦੀ ਮੈਂ ਆਪਦੇ ਜੇ ਮਤਲਬ ਟਾਈਮ ਹੁੰਦਾ ਤਾਂ ਮੈਂ ਕਹਿੰਦੀ ਆਪਦੀ ਚੱਕਦੀ ਹਾਂ ਕਾਰ ਅਤੇ ਮੈਂ ਤਾਂ ਬਾਜ਼ਾਰ ਚਲੀ ਜਾਂਦੀ ਹਾਂ, ਸ਼ੋਪਿੰਗ ਕਰਨ ਚਲੀ ਜਾਂਦੀ ਹਾਂ, ਜਾਂ ਕਿਸੇ ਹੋਰ ਕੰਮ ਧੰਦੇ, ਜਾਂ ਕਿਸੇ ਨੂੰ ਫੋਨ ਲਾ ਲੈਂਦੀ ਹਾਂ, ਫਿਰ ਮੈਂ ਵਧੀਆ ਲੰਬੀਆਂ ਗੱਲਾਂ ਕਰਦੀ ਹਾਂ, ਚਾਹੇ ਆਪਦੇ ਪੇਕਿਆਂ ਵੱਲ ਕਿਸੇ ਨੂੰ ਲਾ ਲਾਂ। ਕਹਿੰਦੀ ਮੈਂ ਕੰਮ ਆਪਦੇ ਵਧੀਆ ਤਰੀਕੇ ਕਰਦੀ ਹਾਂ, ਸਾਰਾ ਕੁਛ ਉਸੇ ਤਰ੍ਹਾਂ ਕਰਦੀ ਹਾਂ, ਖਾਣਾ ਬਣਾਉਂਦੀ ਹਾਂ ਮਸਤੀ 'ਚ, ਅਤੇ ਮੈਂ ਇੰਨਾ ਕੁ ਉਸ ਚੀਜ਼ ਨੂੰ ਮਤਲਬ ਇੱਦਾਂ ਸ਼ੋਅ ਕਰਦੀ ਹਾਂ ਕਿ ਮੈਨੂੰ ਫਰਕ ਹੀ ਨਹੀਂ ਪਿਆ ਕਿ ਤੂੰ ਮੈਨੂੰ ਇਗਨੋਰ ਕੀਤਾ ਸੀ। ਅਤੇ ਉਹ ਬੰਦਾ ਫਿਰ ਸਗੋਂ ਦੁਬਾਰਾ ਪੁੱਛਦਾ ਕਿ ਵਾਰ-ਵਾਰ ਵੀ ਕੀ ਗੱਲ ਹੋ ਗਈ, ਤੂੰ ਗੱਲ ਹੀ ਨਹੀਂ ਕਰਦੀ, ਜਾਂ ਬੱਚਾ ਫਿਰ ਦੁਬਾਰਾ ਮਤਲਬ ਉਸ ਤਰ੍ਹਾਂ ਦਾ ਧਿਆਨ ਦਿੰਦੇ ਆ। ਅਤੇ ਮੈਨੂੰ ਇਹ ਸੱਚੀ ਬੜੀ ਸੋਹਣੀ ਗੱਲ ਲੱਗੀ ਕਿ ਜੇ ਤੁਹਾਨੂੰ ਫੈਮਿਲੀ ਦੇ ਵਿੱਚ ਕੋਈ ਇੱਦਾਂ ਦਾ ਲੱਗਦਾ ਤਾਂ ਤੁਸੀਂ ਇੰਨਾ ਕੁ ਆਪਦੇ ਆਪ 'ਚ ਮਸਤ ਹੋ ਜਾਓ ਕਿ ਉਸ ਚੀਜ਼ ਦਾ ਮਜ਼ਾ ਲਓ, ਅਗਲੇ ਨੂੰ ਦਿਖਾ ਦਿਓ ਕਿ ਹਾਂ ਬਈ ਤੂੰ ਮੈਨੂੰ ਇਗਨੋਰ ਕੀਤਾ ਸੀ। ਜੇ ਤੁਹਾਨੂੰ ਕੋਈ ਇੱਕ ਵਾਰ ਇਗਨੋਰ ਕਰੇ ਤਾਂ ਉਹਨੂੰ ਦਸ ਵਾਰੀ ਕਰੋ। ਇੱਕ ਕਦਮ ਕੋਈ ਪਿੱਛੇ ਹਟਦਾ ਤਾਂ ਦਸ ਕਦਮ ਪਿੱਛੇ ਹੋ ਜਾਓ। ਆਪਦੇ ਆਪ ਨੂੰ, ਹੈ ਨਾ, ਤੁਸੀਂ ਇੱਕ ਬਹੁਤ ਸੋਹਣਾ, ਤੁਸੀਂ ਰੱਬ ਦਾ ਜੀਅ ਹੋ, ਆਪਦੀ ਜਿਹੜੀ ਇੱਜ਼ਤ ਆ ਉਹਨੂੰ ਹਮੇਸ਼ਾ ਕਾਇਮ ਰੱਖੀਏ। ਦੂਜਿਆਂ ਦੇ ਸਾਹਮਣੇ ਆਪਣੇ ਆਪ ਨੂੰ ਕਦੇ ਵੀ ਹਲਕਾ ਮਹਿਸੂਸ ਨਹੀਂ ਕਰਾਉਣ ਦੇਣਾ ਚਾਹੀਦਾ ਆਪਣੇ ਆਪ ਨੂੰ, ਹੈ ਨਾ, ਕਿਉਂਕਿ ਆਪਣੀ ਵੀ ਇੱਕ ਹਸਤੀ ਹੈ। ਸੋ ਉਹਦੇ 'ਤੇ ਮਾਣ ਰੱਖੋ, ਠੀਕ ਹੈ, ਦੂਜਿਆਂ ਦੀ ਇੱਜ਼ਤ ਕਰੋ, ਸਾਰਿਆਂ ਨੂੰ ਟਾਈਮ ਦਿਓ, ਸਾਰਿਆਂ ਲਈ ਟਾਈਮ ਕੱਢੋ, ਹੈ ਨਾ। ਅਤੇ ਪਰ ਜੇ ਤੁਹਾਨੂੰ ਕੋਈ ਇਸ ਤਰ੍ਹਾਂ ਕਰਦਾ ਤਾਂ ਆਪਦੇ ਆਪ 'ਤੇ ਉਹਦਾ ਕੋਈ ਬੁਰਾ ਅਸਰ ਨਹੀਂ ਲਿਆਉਣ ਦੇਣਾ, ਸਗੋਂ ਉਸ ਇਗਨੋਰ ਕਰਨ ਵਾਲੇ ਬੰਦੇ ਨੂੰ ਜਵਾਬ ਦੇਣਾ ਸਿੱਖੋ ਬਿਨਾਂ ਕੁਛ ਕਹੇ ਅਤੇ ਬਿਨਾਂ ਉਹਦੇ ਨਾਲ ਬੋਲੇ, ਕਿ ਉਹ ਆਪ ਮਜਬੂਰ ਹੋ ਜੇ ਤੁਹਾਨੂੰ ਬੁਲਾਉਣ ਲਈ। ਕਿਉਂਕਿ ਜਦੋਂ ਆਪਾਂ ਸ਼ਾਂਤ ਹੋ ਜਾਂਦੇ ਹਾਂ, ਚੁੱਪ ਹੋ ਜਾਂਦੇ ਹਾਂ, ਚੁੱਪ ਬਹੁਤ ਵੱਡਾ ਰੋਲ ਪਲੇ ਕਰਦੀ ਹੈ। ਮੈਂ ਹਮੇਸ਼ਾ ਆਖਦੀ ਹੁੰਦੀ ਹਾਂ ਵੀ ਹੈ ਨਾ, ਚੁੱਪ ਜਿਹੜੀ ਹੈਗੀ ਬਹੁਤ ਪਾਵਰਫੁਲ ਚੀਜ਼ ਆ। ਬਿਨਾਂ ਬੋਲੇ, ਬਿਨਾਂ ਕੁਛ ਕਹੇ ਅਸੀਂ ਆਪਦਾ ਆਪ ਮਨਵਾ ਸਕਦੇ ਹਾਂ, ਹੈ ਨਾ, ਜੇ ਤਾਂ ਪਰਿਵਾਰ ਤੱਕ ਹੈ। ਅਤੇ ਬਾਹਰਲਿਆਂ ਨਾਲ ਵੀ ਜੇ ਕੋਈ ਤੁਹਾਡੇ ਫਰੈਂਡ ਸਰਕਲ 'ਚ ਹੈ ਜਾਂ ਕੋਈ ਵਾਕਫਾਂ 'ਚ ਹੈ ਜਾਂ ਤੁਹਾਡੇ ਕੋਈ ਕੁਲੀਗ ਹੈ, ਜੇ ਕਿਤੇ ਇੱਦਾਂ ਦੀ ਕੋਈ ਹਰਕਤ ਕਰਦਾ ਤਾਂ ਚੁੱਪ ਹੋ ਜਾਓ, ਉਸਨੂੰ ਬੁਰੀ ਤਰ੍ਹਾਂ ਇਗਨੋਰ ਕਰਨਾ ਸ਼ੁਰੂ ਕਰ ਦਿਓ ਅਤੇ ਤੁਸੀਂ ਦੇਖੋ ਕਿ ਹੌਲੀ ਹੌਲੀ ਉਹ ਆਪ ਤੁਹਾਡੇ ਵੱਲ ਵਧਣਗੇ, ਤੁਹਾਨੂੰ ਮਤਲਬ ਤੁਸੀਂ ਹੋਰ ਰਿਸਪੈਕਟਫੁਲ ਹੋਵੋਗੇ ਉਹਨਾਂ ਦੀਆਂ ਨਜ਼ਰਾਂ 'ਚ। ਇਹ ਬਹੁਤ ਜ਼ਰੂਰੀ ਹੈ। ਕਿਸੇ ਵੱਲੋਂ ਇਗਨੋਰ ਹੋਣਾ ਐਂਡ ਨਹੀਂ ਹੈਗਾ, ਇਹ ਬਿਗਨਿੰਗ ਹੁੰਦੀ ਹੈ ਸੈਲਫ ਡਿਸਕਵਰੀ ਦੀ, ਹੈ ਨਾ। ਅਸੀਂ ਆਪਣੀ ਖੋਜ ਕਰੀਏ, ਅਸੀਂ ਆਪਣੇ ਆਪ ਨਾਲ ਸਵਾਲ ਕਰੀਏ ਵੀ ਇੰਨਾ ਤਾਂ ਤੂੰ ਤੇਰੇ 'ਚ ਕੋਈ ਕਮੀ ਨਹੀਂ ਹੈ ਕਿ ਤੈਨੂੰ ਕੋਈ ਇਗਨੋਰ ਕਰ ਜੇ, ਹੈ ਨਾ। ਇਹੀ ਉਹੀ ਸਮਾਂ ਹੁੰਦਾ ਜਦੋਂ ਅਸੀਂ ਆਪਣੇ ਆਪ ਨੂੰ ਡਿਸਕਵਰ ਕਰਦੇ ਹਾਂ, ਹੋਰ ਆਪਣੇ ਆਪ ਦੇ ਅਸੀਂ ਨੇੜੇ ਹੁੰਦੇ ਹਾਂ। ਇੱਕ ਤਰ੍ਹਾਂ ਨਾਲ ਇਸ ਚੀਜ਼ ਦਾ ਸਾਡੇ ਆਪਣੇ ਲਈ ਹੀ ਫਾਇਦਾ ਹੈਗਾ, ਹੈ ਨਾ।
ਤੇ ਬਸ ਇਹੀ ਸੀਗੀਆਂ ਗੱਲਾਂ ਅੱਜ ਦੀਆਂ। ਤੇ ਜੇ ਤੁਹਾਨੂੰ ਇਹ ਟੌਪਿਕ ਚੰਗਾ ਲੱਗਦਾ ਤੇ ਤੁਹਾਨੂੰ ਲੱਗਦਾ ਕਿ ਕਿਸੇ ਨੂੰ ਵੀ ਇੱਦਾਂ ਦੀ ਸਮੱਸਿਆ ਆਈ ਹੈ ਤੁਹਾਡੇ ਕਿਸੇ ਸਰਕਲ 'ਚ ਜਾਂ ਕਿਸੇ ਨੇ ਤੁਹਾਡੇ ਨਾਲ ਇੱਦਾਂ ਦੀ ਗੱਲ ਸ਼ੇਅਰ ਕੀਤੀ ਹੋਵੇ, ਤਾਂ ਉਹਨੂੰ ਇਹ ਐਪੀਸੋਡ ਸ਼ੇਅਰ ਕਰਨਾ ਨਾ ਭੁੱਲੋ। ਸ਼ੇਅਰ ਦੀ ਆਪਸ਼ਨ ਹੁੰਦੀ ਹੈ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਆਪਦੀ WhatsApp group ਦੇ ਵਿੱਚ ਭੇਜਿਆ ਕਰੋ ਜਾਂ WhatsApp ਦੀ ਜਿਹੜੀ ਸਟੋਰੀ ਹੈ, ਸਟੇਟਸ ਹੈ, ਉਹ ਲਾਇਆ ਕਰੋ। ਇਸ ਤਰ੍ਹਾਂ ਕਿਸੇ ਚੰਗੇ ਵਿਚਾਰ ਨੂੰ ਅੱਗੇ ਹੋਰਾਂ ਤੱਕ ਪਹੁੰਚਣ ਦੀ ਜਿਹੜੀ ਇੱਕ ਰਾਹ ਮਿਲਦਾ ਹੈ ਨਾ। ਸੋ ਇਹ ਸੀਗਾ ਅੱਜ ਦਾ ਐਪੀਸੋਡ। ਫਿਰ ਜਲਦੀ ਮਿਲਾਂਗੇ ਇੱਦਾਂ ਦੇ ਹੀ ਕਿਸੇ ਹੋਰ ਕੰਮ ਆਉਣ ਵਾਲੇ ਐਪੀਸੋਡ ਦੇ ਨਾਲ, ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।